ਜਿਹੜੇ ਪਿਛਲੇ ਦੋ ਤਿੰਨ ਸੌ ਸਾਲ ਆ ਲਾਸਟ, ਅਸੀਂ ਉਹ ਜਿਹੜੀ ਕਰੋੜਾਂ ਸਾਲ ਦੀ ਡਿਵੈਲਪਮੈਂਟ ਸੀ ਉਹਨੂੰ ਅਸੀਂ ਖੇਹ ਕਰਤਾ।
ਹੂੰ ਬਿਲਕੁਲ। ਹਾਂ।
ਖੇਹ ਕਰਨ ਤੋਂ ਭਾਵ ਕੀ ਕਿ ਇਹ ਜਿਹੜੀ ਧਰਤੀ ਸੀ ਬੇਸਿਕਲੀ, ਜਿਵੇਂ ਗੁਰਬਾਣੀ ਕਹਿੰਦਾ ਲੱਖ ਚੁਰਾਸੀ ਮੇਦਨੀ ਤੁਝ ਹੀ ਤੇ ਹੋਈ, ਵੀ ਇਹ ਚੁਰਾਸੀ ਲੱਖ ਜੂਨਾਂ ਦੀ ਸਾਂਝੀ ਸੀ ਜੋ ਸਾਨੂੰ ਪੈਦਾ ਕੀਤਾ ਗਿਆ ਸੀ।
ਹੂੰ ਹੂੰ
ਇਹ ਹਰ ਇੱਕ ਛੋਟੇ ਜਿਹੇ ਸੂਖਮ ਜੀਵ ਤੋਂ ਲੈ ਕੇ ਹਾਥੀ, ਵੇਲ ਮੱਛੀ ਤੱਕ ਸੀਗੀ।
ਹੂੰ
ਪਰ ਹਿਊਮਨ ਜਿਹੜਾ ਮਨੁੱਖ ਨੂੰ ਜਿਹੜਾ ਦਿਮਾਗ ਦਿੱਤਾ ਉਹ ਜ਼ਿਆਦਾ ਲੋੜ ਤੋਂ ਜ਼ਿਆਦਾ ਵਰਤ ਗਿਆ, ਤਾਂ ਉਹਨੇ ਇਹਦਾ ਘਾਣ ਕਰਨਾ ਸ਼ੁਰੂ ਕਰਤਾ ਔਰ ਮਨੁੱਖ ਨੂੰ ਲੱਗਦਾ ਕਿ ਸ਼ਾਇਦ ਧਰਤੀ ਸਿਰਫ ਮੇਰੇ ਲਈ ਆ, ਕਿ ਜੇ ਸਾਨੂੰ ਪੀਣ ਲਈ ਪਾਣੀ ਚਾਹੀਦਾ, ਸਾਹ ਲੈਣ ਲਈ ਹਵਾ ਚਾਹੀਦੀ ਆ, ਤੇ ਉਸ ਤੋਂ ਬਾਅਦ ਜਿਹੜੀ ਇੰਪੋਰਟੈਂਟ ਚੀਜ਼ ਹੈ ਸਾਨੂੰ ਫੂਡ ਚਾਹੀਦਾ ਐਵਰੀ ਟਾਈਮ, ਐਵਰੀ ਟਾਈਮ ਤੋਂ ਭਾਵੇਂ ਦਿਨ 'ਚ ਤਿੰਨ ਵਾਰੀ ਅਸੀਂ ਫੂਡ ਖਾਣਾ, ਅਸੀਂ ਰਹਿਣਾ ਹੈ ਨਾ, ਅਸੀਂ ਹਵਾ 'ਚ ਨਹੀਂ ਰਹਿ ਸਕਦੇ, ਉਹਦੇ ਲਈ ਧਰਤੀ ਆ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਤੇ ਜੇ ਇਹਨੂੰ ਇਹਨੂੰ ਇੱਦਾਂ ਹੀ ਪਲੀਤ ਕਰੀ ਜਾਵਾਂਗੇ, ਖਰਾਬ ਕਰੀ ਜਾਵਾਂਗੇ, ਤਾਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਨੂੰ ਕੀ ਮਿਲੂਗਾ?
ਹਾਂ ਹਾਂ। ਸਾਰੀਆਂ ਕਲੋਨੀਆਂ ਕੱਟੀਆਂ ਗਈਆਂ। ਦੋ ਸਾਲ ਪਹਿਲਾਂ ਤਾਂ ਇੱਥੇ ਜੰਗਲ ਹੀ ਜੰਗਲ ਹੁੰਦਾ ਸੀਗਾ। ਮਤਲਬ ਲੱਗਦਾ ਨਹੀਂ ਕਿ ਪਿੰਡ ਖਤਮ ਹੋਈ ਜਾਂਦੇ ਨੇ, ਜਿਹੜੇ ਉਹ ਛੋਟੇ-ਮੋਟੇ ਆਪਣੇ ਜੰਗਲ ਵੀ ਸੀ, ਉਹ ਸਾਰੇ ਜਿਹੜੇ ਹੁਣ ਕੰਕਰੀਟ ਦੇ ਜੰਗਲਾਂ ਦੇ ਵਿੱਚ ਤਬਦੀਲ ਹੁੰਦੇ ਪਏ ਨੇ।
ਗਲੋਬ ਲੈਵਲ ਤੇ ਜਿਹੜੀ ਪਾਪੂਲੇਸ਼ਨ ਵੱਧ ਰਹੀ ਆ, ਤੇ ਜਿਹੜਾ ਸਾਡਾ ਦੇਸ਼ ਹੈ ਇਹ ਉੱਪਰਲੇ ਦੇਸ਼ਾਂ 'ਚ ਆਉਂਦਾ ਮੋਹਰੀ ਆ ਜਿਹਦੀ ਪਾਪੂਲੇਸ਼ਨ ਬਹੁਤ ਜ਼ਿਆਦਾ।
ਹਾਂ
ਜੇ ਪਾਪੂਲੇਸ਼ਨ ਵਧੂਗੀ ਤਾਂ ਲੋਕਾਂ ਨੇ ਉਹ ਲੋਕਾਂ ਨੂੰ ਸੜਕਾਂ ਵੀ ਚਾਹੀਦੀਆਂ ਰਹਿਣ ਲਈ, ਘਰ ਵੀ ਚਾਹੀਦਾ। ਜਿਵੇਂ ਹੈਗਾ ਵੀ ਹਰ ਚੀਜ਼ ਧਰਤੀ 'ਚੋਂ ਨਿਕਲ ਰਹੀ ਆ, ਹਵਾ ਦਾ ਵੀ ਸੋਰਸ ਰੁੱਖ ਬੂਟੇ ਨੇ ਜਾਂ ਹੋਰ ਨੇ, ਹੈ ਨਾ। ਤਾਂ ਜਿਹੜੇ ਆਪਣੇ ਆਪ 'ਚ ਹਰੇਕ ਰੁੱਖ ਇੱਕ ਤਰ੍ਹਾਂ ਦਾ ਗੁਲਦਸਤਾ ਭੇਟ ਕੀਤਾ ਰੱਬ ਨੇ। ਹੁਣ ਸਾਡੇ ਕੋਲ ਹਰੜ, ਬਹੇੜਾ, ਆਮਲਾ, ਤਿੰਨੋਂ ਘਰ ਦੇ ਵੈਦ ਕਹਾਵਤ, ਸਾਡੇ ਕੋਲ ਦਵਾਈਆਂ ਵੀ ਨੇ, ਸਾਨੂੰ ਖਾਣ ਲਈ ਫਰੂਟ ਵੀ ਮਿਲ ਰਿਹਾ, ਹਰ ਚੀਜ਼। ਐਕਚੁਅਲੀ ਸਾਡੀ ਜਿਹੜੀ ਜਿਹੜੀ ਮੈਂ ਫਿਰ ਵਾਰ-ਵਾਰ ਡਿਵੈਲਪਮੈਂਟ ਦੇ ਮਾਡਲ ਦੀ ਗੱਲ ਕਰ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਪੰਜ ਸੌ ਸਾਲ ਪਿੱਛੇ ਚਲੇ ਜਾਈਏ, ਪਰ ਕੁਛ ਚੀਜ਼ਾਂ ਦੇ ਲਈ ਸਾਨੂੰ ਹਰੇਕ ਚੀਜ਼ ਨੂੰ ਮਸ਼ੀਨ ਚੋਂ ਲੰਘਾ ਕੇ ਖਾਣ ਦੀ ਆਦਤ ਪੈ ਗਈ।
ਬਾਈ ਅਪ੍ਰੈਲ ਨੂੰ ਪੂਰੇ ਵਰਲਡ ਦੇ ਵਿੱਚ world earth day ਮਨਾਇਆ ਜਾਂਦਾ, ਧਰਤੀ ਦਿਵਸ ਇਸ ਨੂੰ ਆਪਾਂ ਕਹਿ ਸਕਦੇ ਹਾਂ। ਤੇ ਸਾਡੀ ਬਾਣੀ ਦੇ ਵਿੱਚ ਵੀ ਧਰਤੀ ਨੂੰ ਮਾਤਾ ਦਾ ਜਿਹੜਾ ਉਹ ਕਿਹਾ ਗਿਆ ਕਿ ਮਾਤਾ ਧਰਤ ਮਹੱਤ। ਧਰਤੀ ਦੀ ਬਹੁਤ ਜਿਹੜੀ ਹੈ ਉਹ ਸਾਨੂੰ ਧਰਤੀ ਨੇ ਬਹੁਤ ਕੁਝ ਦਿੱਤਾ। ਜਿਹੜੀਆਂ ਅਸੀਂ ਫਲ ਫਲ ਸਬਜ਼ੀਆਂ ਖਾਂਦੇ ਹਾਂ ਜਾਂ ਕੋਈ ਵੀ ਆਪਾਂ ਫਸਲ ਬੀਜਦੇ ਹਾਂ, ਉਹ ਧਰਤੀ ਦੇ ਵਿੱਚੋਂ ਹੀ ਉੱਗਦੀ ਹੈ। ਤਾਂ ਧਰਤੀ ਆਮ ਤੌਰ 'ਤੇ ਕਿਹਾ ਜਾਂਦਾ ਕਿ ਧਰਤੀ ਸੋਨਾ ਉਗਦੀ ਹੈ, ਤੇ ਉਸ ਧਰਤੀ ਨੂੰ ਪ੍ਰਣਾਮ ਕਰਨ ਦੇ ਵਾਸਤੇ ਇੱਕ ਦਿਨ ਹੈ ਜਿਹੜਾ ਲੋਕ ਮਨਾਉਂਦੇ ਨੇ। ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਉਸ ਧਰਤੀ ਮਾਂ ਨੂੰ ਪਲੀਤ ਵੀ ਬਹੁਤ ਜ਼ਿਆਦਾ ਕੀਤਾ ਜਾ ਰਿਹਾ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਧਰਤੀ ਮਾਂ ਨੂੰ ਪਲੀਤ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਗਰੂਕਤਾ ਕਰਨ ਦੇ ਵਾਸਤੇ ਤੇ ਇਸ ਦਿਨ ਨੂੰ ਮਨਾਉਣ ਲਈ ਅਤੇ ਬਾਕੀ ਲੋਕਾਂ ਨੂੰ ਵੀ ਇਸ ਦੀ ਮਹੱਤਤਾ ਦੱਸਣ ਦੇ ਵਾਸਤੇ ਸੋਚ ਐਨ ਜੀ ਓ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਇਸ ਸਮੇਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ ਤੇ ਇਸ ਯੂਨੀਵਰਸਿਟੀ ਦੇ ਵਿੱਚ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਪੇੜ ਬੂਟੇ ਲੱਗੇ ਹੋਏ ਨੇ ਜਿਹੜੇ ਜਿਨ੍ਹਾਂ ਦੀ ਇੱਕ ਅਲੱਗ ਹੀ ਮਹੱਤਤਾ, ਉਸ ਚੀਜ਼ ਬਾਰੇ ਜਾਣਕਾਰੀ ਇੱਥੇ ਦੇ ਰਹੇ ਨੇ ਸੋਚ ਐਨ ਜੀ ਓ ਤੋਂ। ਸਾਡੇ ਨਾਲ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ ਮੌਜੂਦ ਨੇ। ਲੱਖੇਵਾਲੀ ਸਾਹਿਬ, ਬਾਣੀ ਦੇ ਵਿੱਚ ਵੀ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਉਸੇ ਆਪਾਂ ਧਰਤੀ ਨੂੰ ਪਲੀਤ ਵੀ ਬਹੁਤ ਜ਼ਿਆਦਾ ਕਰਦੇ ਆ ਰਹੇ ਹਾਂ। ਤੇ ਇਸ ਦਿਨ ਦਾ ਮਹੱਤਵ ਕੀ ਹੈ? World earth day ਹੈ, ਮਹੱਤਤਾ ਕੀ ਹੈ ਇਸ ਦਿਨ ਦੀ?
ਜਦੋਂ ਇਵੈਂਟ ਸ਼ੁਰੂ ਕੀਤਾ ਨਾ, ਤਾਂ ਉਦੋਂ ਵੀ ਮੈਂ ਇਹ ਗੱਲ ਕੀਤੀ ਸੀਗੀ ਕਿ ਜਿਹੜੀ ਜਿਸ ਰੂਪ 'ਚ ਧਰਤੀ ਤੇ ਅਸੀਂ ਹੁਣ ਰਹਿ ਰਹੇ ਅੱਜ ਦੀ ਡੇਟ 'ਚ, ਇਹ ਕੋਈ ਸੌ ਹਜ਼ਾਰ ਲੱਖ ਸਾਲ ਪੁਰਾਣੀ ਨਹੀਂ, ਇਹ ਅਰਬਾਂ ਖਰਬਾਂ ਦੀ ਗੱਲ ਹੈ।
ਹੂੰ ਹੂੰ ਬਿਲਕੁਲ।
ਗੁਰੂ ਸਾਹਿਬ ਨੇ ਪਹਿਲਾਂ ਕਹੀ ਨਾ, ਅਰਬਦ ਨਰਬਦ ਧੰਧੂਕਾਰਾ, ਪਹਿਲਾਂ ਹਨੇਰਾ ਸੀਗਾ, ਫਿਰ ਉਹ ਹਨੇਰ ਤੋਂ ਲੈ ਕੇ ਅੱਗ ਦੇ ਗੋਲੇ ਤੋਂ, ਕਦੇ ਬਰਫ਼ ਦਾ ਗੋਲਾ ਤੋਂ ਪਹੁੰਚਦਿਆਂ ਪਹੁੰਚਦਿਆਂ ਕਰੋੜਾਂ ਅਰਬਾਂ ਸਾਲਾਂ ਦੀ ਜਿਹੜੀ ਡਿਵੈਲਪਮੈਂਟ ਬਾਅਦ ਅਸੀਂ ਅੱਜ ਜਿਹੜੀ ਸਥਿਤੀ 'ਚ ਇੱਥੇ ਪਹੁੰਚੇ।
ਹੂੰ ਹੂੰ ਹੂੰ
ਪਰ ਅਨਫੋਰਚੂਨੇਟਲੀ ਜਿਹੜੇ ਪਿਛਲੇ ਦੋ ਤਿੰਨ ਸੌ ਸਾਲ ਆ ਲਾਸਟ, ਅਸੀਂ ਉਹ ਜਿਹੜੀ ਕਰੋੜਾਂ ਸਾਲ ਦੀ ਡਿਵੈਲਪਮੈਂਟ ਸੀ ਉਹਨੂੰ ਅਸੀਂ ਖੇਹ ਕਰਤਾ।
ਹੂੰ ਬਿਲਕੁਲ। ਹਾਂ।
ਖੇਹ ਕਰਨ ਤੋਂ ਭਾਵ ਕੀ ਕਿ ਇਹ ਜਿਹੜੀ ਧਰਤੀ ਸੀ ਬੇਸਿਕਲੀ, ਜਿਵੇਂ ਗੁਰਬਾਣੀ ਚ ਆਉਂਦਾ ਲੱਖ ਚੁਰਾਸੀ ਮੇਦਨੀ ਤੁਝ ਹੀ ਤੇ ਹੋਈ, ਵੀ ਇਹ ਚੁਰਾਸੀ ਲੱਖ ਜੂਨਾਂ ਦੀ ਸਾਂਝੀ ਸੀ ਜੋ ਸਾਨੂੰ ਪੈਦਾ ਕੀਤਾ ਗਿਆ ਸੀ।
ਹੂੰ ਹੂੰ
ਇਹ ਹਰ ਇੱਕ ਛੋਟੇ ਜਿਹੇ ਸੂਖਮ ਜੀਵ ਤੋਂ ਲੈ ਕੇ ਹਾਥੀ, ਵੇਲ ਮੱਛੀ ਤੱਕ ਸੀਗੀ।
ਹੂੰ
ਪਰ ਹਿਊਮਨ ਜਿਹੜਾ ਮਨੁੱਖ ਨੂੰ ਜਿਹੜਾ ਦਿਮਾਗ ਦਿੱਤਾ, ਉਹ ਜ਼ਿਆਦਾ ਲੋੜ ਤੋਂ ਜ਼ਿਆਦਾ ਵਰਤ ਗਿਆ, ਤਾਂ ਉਹਨੇ ਇਹਦਾ ਘਾਣ ਕਰਨਾ ਸ਼ੁਰੂ ਕਰਤਾ ਔਰ ਮਨੁੱਖ ਨੂੰ ਲੱਗਦਾ ਕਿ ਸ਼ਾਇਦ ਧਰਤੀ ਸਿਰਫ ਮੇਰੇ ਲਈ ਆ, ਹੈ ਨਾ, ਇਹ ਇਹ ਉਹਨੂੰ ਸਾਂਝੀ ਨਹੀਂ ਕਰ ਰਿਹਾ।
ਹੂੰ
ਉਹ ਉਸ ਚੱਕਰ 'ਚ ਹੀ ਗੰਦ ਪੈਣਾ ਸ਼ੁਰੂ ਹੋ ਗਿਆ।
ਬਿਲਕੁਲ।
ਉਸ ਦੇ ਵਿੱਚ ਕੀ ਹੈ ਕਿ ਜਦੋਂ ਕੋਈ ਵੀ, ਚਾਹੇ ਤਾਂ ਅਸੀਂ ਕੋਈ ਡਿਵੈਲਪਮੈਂਟ ਦਾ ਮਾਡਲ ਹੈ ਜਾਂ ਕੁਝ ਵੀ ਹੈ, ਸਾਡੀ ਨੇਚਰ ਜਾਂ earth ਬਾਰੇ ਉਹਦੇ ਵਿੱਚ ਡਿਸਕਸ਼ਨ ਘੱਟ ਹੁੰਦੀ ਹੈ ਜਾਂ ਹੁੰਦੀ ਨਹੀਂ।
ਹਾਂ। ਹੂੰ ਹੂੰ
ਸਾਨੂੰ ਲੱਗਦਾ ਕਿ ਹਾਂ, ਆਹ ਚੀਜ਼ ਸਾਨੂੰ ਰੋਡ ਬਣਾ ਦੇਣੀ ਚਾਹੀਦੀ ਆ, ਇਹ ਸਾਨੂੰ ਮਾਲ ਬਣਾ ਦੇਣਾ ਚਾਹੀਦਾ।
ਹੂੰ ਬਿਲਕੁਲ।
ਉੱਥੇ ਧਰਤੀ ਨੂੰ ਅਸੀਂ ਕਿੰਨਾ ਉਜਾੜ ਰਹੇ ਹਾਂ।
ਹਾਂ
ਧਰਤੀ ਦੀ ਜਿਹੜੀ ਉਪਜਾਊ ਲੇਅਰ ਆ, ਬੜੇ ਲੋਕਾਂ ਨੂੰ ਇਹ ਚੀਜ਼ ਪਤਾ ਨਹੀਂ ਹੁੰਦੀ ਵੀ ਜਿਹੜੀ ਇੱਕ ਇੰਚ ਉਪਜਾਊ ਲੇਅਰ ਇੱਕ ਹਜ਼ਾਰ ਸਾਲ ਲੱਗਦਾ।
ਹਾਂ। ਅੱਛਾ।
ਨਾਓ you can imagine ਕਿ ਅਸੀਂ ਡੇਲੀ ਕਿੰਨਾ ਗੰਦ ਪਾ ਕੇ ਲੇਅਰ ਨੂੰ ਖਤਮ ਕਰ ਰਹੇ ਹਾਂ, ਤਾਂ ਉਹ ਕਿੰਨੀ ਜਿਹੜੀ ਇਹ ਡਿਵੈਲਪਮੈਂਟ ਦਾ ਜਿਹੜਾ ਸੱਤਿਆਨਾਸ਼ ਹੋ ਰਿਹਾ।
ਹਾਂ ਹਾਂ
ਐਨੀ ਹੋ ਜੋ ਜੋ ਵੀ ਚੱਲ ਰਿਹਾ, ਉਹਨੂੰ ਹੁਣ ਕੋਈ ਨਾ ਕੋਈ ਤਾਂ ਜਿਹੜਾ ਸੁਨੇਹਾ ਲੈ ਕੇ ਆਉਂਦਾ।
ਹਾਂ ਹਾਂ
ਇਹ ਜਿਹੜਾ earth day ਦਾ ਕਨਸੈਪਟ ਹੈ, ਉੱਨੀ ਸੌ ਸੱਤਰ 'ਚ ਸ਼ੁਰੂ ਹੋਇਆ ਸੀ।
ਹੂੰ
ਉਹ ਵਿਸ਼ਵ ਦੇ ਵਿੱਚ ਸੁਹਿਰਦ ਜੇ ਗੰਦ ਪਾਉਣ ਵਾਲੇ ਆ ਤੇ ਸੁਹਿਰਦ ਲੋਕ ਵੀ ਆ, ਤਾਂ ਉਹ ਸ਼ੁਰੂ ਕੀਤਾ ਸੀ ਵੀ ਤਾਂ ਜੋ ਲੋਕਾਂ ਨੂੰ ਇੰਪੋਰਟੈਂਸ ਦਿਖਾਈ ਜਾਵੇ ਕਿ ਜੇ ਸਾਨੂੰ ਪੀਣ ਲਈ ਪਾਣੀ ਚਾਹੀਦਾ, ਸਾਹ ਲੈਣ ਲਈ ਹਵਾ ਚਾਹੀਦੀ ਆ, ਤੇ ਉਸ ਤੋਂ ਬਾਅਦ ਜਿਹੜੀ ਇੰਪੋਰਟੈਂਟ ਚੀਜ਼ ਹੈ, ਸਾਨੂੰ ਫੂਡ ਚਾਹੀਦਾ।
ਬਿਲਕੁਲ। ਹੂੰ ਹੂੰ ਬਿਲਕੁਲ।
ਐਵਰੀ ਟਾਈਮ ਐਵਰੀ ਟਾਈਮ ਤੋਂ ਭਾਵੇਂ ਦਿਨ 'ਚ ਤਿੰਨ ਵਾਰੀ ਅਸੀਂ ਫੂਡ ਖਾਣਾ, ਅਸੀਂ ਰਹਿਣਾ ਹੈ ਨਾ, ਅਸੀਂ ਹਵਾ 'ਚ ਨਹੀਂ ਰਹਿ ਸਕਦੇ, ਉਹਦੇ ਲਈ ਧਰਤੀ ਆ।
ਹੂੰ ਹੂੰ ਬਿਲਕੁਲ।
ਤੇ ਜੇ ਇਹਨੂੰ ਇਹਨੂੰ ਇੱਦਾਂ ਹੀ ਪਲੀਤ ਕਰੀ ਜਾਵਾਂਗੇ, ਖਰਾਬ ਕਰੀ ਜਾਵਾਂਗੇ, ਤਾਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਨੂੰ ਕੀ ਮਿਲੂਗਾ?
ਹਾਂ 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 ਲਖੀਲ ਸਾਹਿਬ, ਆਪਾਂ ਡਿਵੈਲਪਮੈਂਟ ਵੀ ਚਲੋ ਕਹਿੰਦੇ ਹਾਂ, ਡਿਵੈਲਪਮੈਂਟ ਵੀ ਇੱਕ ਹੱਦ ਤੱਕ ਬਹੁਤ ਜ਼ਰੂਰੀ ਹੈ, ਪਰ ਅਕਸਰ ਅਸੀਂ ਅੱਜ ਕੱਲ੍ਹ ਦੇਖਦੇ ਹਾਂ, ਆਪਾਂ ਕਿਸੇ ਪਿੰਡ ਵੱਲ ਨੂੰ ਜਦੋਂ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਕਿ ਯਾਰ ਇੱਧਰ ਤਾਂ ਸਾਰੀਆਂ ਕਲੋਨੀਆਂ ਕੱਟੀਆਂ ਗਈਆਂ, ਦੋ ਸਾਲ ਪਹਿਲਾਂ ਤਾਂ ਇੱਥੇ ਜੰਗਲ ਹੀ ਜੰਗਲ ਹੁੰਦਾ ਸੀਗਾ। ਮਤਲਬ ਲੱਗਦਾ ਨਹੀਂ ਕਿ ਪਿੰਡ ਖਤਮ ਹੋਈ ਜਾਂਦੇ ਨੇ, ਜਿਹੜੇ ਉਹ ਛੋਟੇ-ਮੋਟੇ ਆਪਣੇ ਜੰਗਲ ਵੀ ਸੀ ਉਹ ਸਾਰੇ ਜਿਹੜੇ ਹੁਣ ਕੰਕਰੀਟ ਦੇ ਜੰਗਲਾਂ ਦੇ ਵਿੱਚ ਤਬਦੀਲ ਹੁੰਦੇ ਪਏ ਨੇ?
ਆ ਦੇਖੋ ਜੀ, ਜਿਹੜੀ ਐਕਚੁਅਲੀ ਕੀ ਹੈ ਕਿ ਇੱਕ ਗਲੋਬ ਲੈਵਲ ਤੇ ਜਿਹੜੀ ਪਾਪੂਲੇਸ਼ਨ ਵੱਧ ਰਹੀ ਆ ਤੇ ਜਿਹੜਾ ਸਾਡਾ ਦੇਸ਼ ਹੈ ਇਹ ਉੱਪਰਲੇ ਦੇਸ਼ਾਂ 'ਚ ਆਉਂਦਾ ਮੋਹਰੀ ਆ ਜਿਹਦੀ ਪਾਪੂਲੇਸ਼ਨ ਬਹੁਤ ਜ਼ਿਆਦਾ।
ਹਾਂ। ਹੂੰ। ਬਿਲਕੁਲ।
ਜੇ ਪਾਪੂਲੇਸ਼ਨ ਵਧੂਗੀ ਤਾਂ ਲੋਕਾਂ ਨੇ ਉਹ ਲੋਕਾਂ ਨੂੰ ਸੜਕਾਂ ਵੀ ਚਾਹੀਦੀਆਂ ਰਹਿਣ ਲਈ, ਘਰ ਵੀ ਚਾਹੀਦਾ, ਬਟ ਉਹਦਾ ਇੱਕ ਤਰੀਕਾ ਹੋਣਾ ਚਾਹੀਦਾ।
ਹੂੰ।
ਉਹ ਜਿਹੜੇ ਸਾਡੇ ਤਰੀਕੇ ਆ ਉਹਦੇ ਵਿੱਚ ਨੇਚਰ ਨੂੰ ਨਹੀਂ ਰੱਖਿਆ ਜਾਂਦਾ।
ਹੂੰ। ਹੂੰ।
ਉਹ ਜਿਹੜੇ ਸ਼ਹਿਰ ਨੇ ਜਾਂ ਜਿਹੜੀ ਡਿਵੈਲਪਮੈਂਟ ਆ, ਪਿੰਡ ਖਾ ਰਹੇ ਆ ਬੇਸਿਕਲੀ, ਕਿ ਇੱਕ ਲੋਕਾਂ ਨੂੰ ਸ਼ਾਇਦ ਇਹ ਲੱਗਦਾ ਕਿ ਸਾਡਾ ਅਸੀਂ ਸ਼ਹਿਰ 'ਚ ਸ਼ਿਫਟ ਕਰ ਜਾਈਏ ਜਾਂ ਸ਼ਹਿਰ, ਈਵਨ ਪਿੰਡਾਂ ਦੇ ਵਿੱਚ ਵੀ ਪਹਿਲਾਂ ਜਿਹੜੇ ਘਰ ਸੀ ਬੜੇ ਨੈਚੁਰਲ ਹੁੰਦੇ ਸੀ, ਉੱਥੇ ਸੂਰਜ ਦੀ ਰੋਸ਼ਨੀ, ਹਵਾ ਖੁੱਲ੍ਹੀ ਹੁੰਦੀ ਸੀ।
ਹੂੰ। ਹੂੰ। ਬਿਲਕੁਲ। ਹਾਂ, ਖੁੱਲ੍ਹੀ ਹੁੰਦੀ ਸੀ।
ਹੁਣ ਪਿੰਡਾਂ ਦੇ ਵਿੱਚ ਵੀ ਲੋਕ ਜਿਹੜੇ ਕਾਪੀ ਕਰਦੇ ਆ ਵੱਡੇ ਸ਼ਹਿਰਾਂ ਦੀ, ਈਵਨ ਬਾਹਰ ਅਬਰੋਡ ਦੀਆਂ ਹੀ ਕਰਦੇ ਆ।
ਸ਼ਹਿਰਾਂ ਵਾਲੀਆਂ, ਬਿਲਕੁਲ। ਹਾਂ।
ਉਹ ਇੱਕ ਬੰਦਾ, ਮੈਂ ਐਗਜ਼ਾਮਪਲ ਦਿੰਦਾ ਨਾ, ਦੋ ਤਿੰਨ ਸਾਲ ਮੈਨੂੰ ਪਹਿਲਾਂ ਮੈਨੂੰ ਮੈਸੇਜ ਆਇਆ ਵੀ ਡਾਕਟਰ ਸਾਹਿਬ ਕੁਝ ਬੂਟੇ ਲਾਉਣੇ ਦੱਸ ਦਿਓ। ਮੈਂ ਕਿਹਾ ਵੀ ਆਰਕੀਟੈਕਟ ਕੌਣ ਆ, ਡਿਜ਼ਾਈਨ ਕਿੱਦਾਂ ਦਾ, ਮੈਂ ਦੱਸੂਗਾ। ਕਹਿੰਦਾ ਜੀ ਡਿਜ਼ਾਈਨ ਤਾਂ ਮੈਂ ਕਹਿੰਦਾ ਉੱਥੋਂ ਕੈਨੇਡਾ ਤੋਂ ਲੈ ਕੇ ਆਇਆ। ਔਰ ਕੈਨੇਡਾ ਦੇ ਉਹ ਡਿਜ਼ਾਈਨ ਉਸ ਇਲਾਕੇ ਦਾ ਸੀ ਜਿੱਥੇ ਸਾਲ ਦੇ ਵਿੱਚ ਅੱਠ ਦਸ ਮਹੀਨੇ ਬਰਫ਼, ਵਿਨੀਪੈਗ ਸਾਈਡ ਸੀ, ਵੀ ਕਿੰਨੇ ਮਹੀਨੇ ਤਾਂ ਬਰਫ਼ ਹੀ ਰਹਿੰਦੀ ਆ।
ਅੱਛਾ। ਅੱਛਾ। ਹਾਂ।
ਹੁਣ ਉੱਥੋਂ ਦਾ ਜਿਹੜਾ ਉੱਥੋਂ ਦੇ ਸ਼ੀਸ਼ੇ ਜਾਂ ਉੱਥੋਂ ਦਾ ਹੈਗਾ, ਉਹ ਸਾਡੇ ਪੌਣ ਪਾਣੀਆਂ ਦਾ ਬੜਾ ਡਿਫਰੈਂਸ ਆ।
ਹਾਂ। ਬਿਲਕੁਲ।
ਅਸੀਂ ਲੋਕ ਇੱਕ ਸੋ ਕਾਲਡ ਡਿਵੈਲਪਮੈਂਟ ਜਾਂ ਉਹੀ ਗੁਆਂਢੀਆਂ ਨੂੰ ਦਿਖਾਉਣ ਵਾਸਤੇ, ਰਿਸ਼ਤੇਦਾਰਾਂ ਨੂੰ ਦਿਖਾਉਣ ਵਾਸਤੇ ਅਸੀਂ ਉੱਦਾਂ ਦੇ ਘਰ ਬਣਾਉਣੇ ਸ਼ੁਰੂ ਕਰ ਲਏ ਜਿਹਦੇ ਵਿੱਚ ਐਵਰੀ ਟਾਈਮ ਸਾਨੂੰ ਏ ਸੀ ਦੀ ਲੋੜ ਆ।
ਏਸੀ ਲੋੜ ਆ, ਬਿਲਕੁਲ।
ਗਰਮੀਆਂ ਦੇ ਵਿੱਚ ਏ ਸੀ ਲੋੜ ਆ, ਸਰਦੀਆਂ ਦੇ ਵਿੱਚ ਸਾਨੂੰ ਦੂਜੇ ਜਿਹੜੀ ਬਲੋਅਰ ਦੀ ਲੋੜ ਪੈਂਦੀ ਆ।
ਬਲੋਰ, ਬਿਲਕੁਲ।
ਪਰ ਜਿਹੜੇ ਨੈਚੁਰਲ ਘਰ, ਜਿਹੜੇ ਹੁਣ ਕੁਝ ਲੋਕ ਜਿਹੜੇ ਜਿਨ੍ਹਾਂ ਨੂੰ ਪਤਾ ਹੁਣ ਉਹ ਟ੍ਰੈਂਡ 'ਚ ਆਇਆ ਕਿ ਲੋਕ ਨੈਚੁਰਲ ਜਿਹੜਾ ਮਟੀਰੀਅਲ ਨਾਲ ਘਰ ਬਣਾਉਣੇ ਸ਼ੁਰੂ ਹੋ ਗਏ।
ਹੂੰ।
ਹੁਣ ਪੁਰਾਣੇ ਕਿਲ੍ਹੇ ਆ, ਕਦੇ ਤੁਸੀਂ ਜਾਓ ਆ ਤੁਸੀਂ ਜੂਨ 'ਚ ਵੀ ਚਲੇ ਜਾਓ, ਕਿਲ੍ਹੇ 'ਚ ਐਂਟਰ ਕਰ ਜਾਓ, ਤੁਹਾਨੂੰ ਗਰਮੀ ਨਹੀਂ ਲੱਗਦੀ।
ਹੂੰ।
ਕਿਉਂ? ਕਿਉਂਕਿ ਉਹਨਾਂ ਦਾ ਜਿਹੜਾ ਸਟਾਈਲ ਉੱਦਾਂ ਸੀ, ਉੱਥੇ ਕੋਈ ਏਸੀ ਥੋੜ੍ਹਾ ਲੱਗੇ ਹੋਏ ਆ।
ਬਿਲਕੁਲ।
ਤਾਂ ਉਹ ਸੋ ਸਾਨੂੰ ਸਾਨੂੰ ਇਹ ਚੀਜ਼ ਨਾ ਦੇਖਣੀ ਪੈਣੀ ਹੈ ਕਿ ਸਾਡਾ ਜਿਹੜਾ ਸਾਡਾ ਡਿਵੈਲਪਮੈਂਟ ਐਕਚੁਅਲੀ ਕੀ ਹੋਣੀ ਚਾਹੀਦੀ ਹੈ।
ਹਾਂ। ਹੂੰ।
ਅਸੀਂ ਦਿਮਾਗ ਘੱਟ ਵਿਕਸਿਤ ਕਰ ਰਹੇ ਹਾਂ, ਚੀਜ਼ਾਂ ਨੂੰ ਜ਼ਿਆਦਾ ਸ਼ੋਅ ਆਫ ਜ਼ਿਆਦਾ ਹੋ।
ਹੂੰ। ਹੂੰ। ਬਿਲਕੁਲ ਸਰ, ਇੱਥੇ ਅੱਜ ਤੁਸੀਂ ਟਰੀ ਵਾਕ ਕੀਤੀ ਹੈ, ਇੱਥੇ ਹੋਰ ਵੀ ਸਾਰੇ ਬਹੁਤ ਲੋਕ ਇੱਥੇ ਮੌਜੂਦ ਨੇ।
ਜੀ
ਕੀ ਟਰੀ ਵਾਕ ਦੇ ਵਿੱਚ ਤੁਸੀਂ ਦੱਸਿਆ, ਮਤਲਬ ਬਹੁਤ ਆਪਣੇ ਆਸ-ਪਾਸ ਵੀ ਇੱਥੇ ਬਹੁਤ ਪੇੜ ਹੈਗੇ ਨੇ, ਕਿੰਨੇ ਕੁ ਹਰੇਕ ਪੇੜ ਦੀ ਆਪਣੀ ਮਹੱਤਤਾ ਹੈਗੀ ਹੈ?
ਜੀ ਐਕਚੁਅਲੀ ਕੀ ਹੈ ਕਿ ਜਿਹੜੀ ਧਰਤੀ ਜਿਵੇਂ ਹੈਗਾ ਵੀ ਹਰ ਚੀਜ਼ ਧਰਤੀ ਚੋਂ ਨਿਕਲ ਰਹੀ ਆ, ਹਵਾ ਦਾ ਵੀ ਸੋਰਸ ਰੁੱਖ ਬੂਟੇ ਨੇ ਜਾਂ ਹੋਰ ਨੇ, ਹਨਾ।
ਹਾਂ। ਹਾਂ। ਹਾਂ।
ਤਾਂ ਜਿਹੜੇ ਆਪਣੇ ਆਪ 'ਚ ਹਰੇਕ ਰੁੱਖ ਇੱਕ ਤਰ੍ਹਾਂ ਦਾ ਗੁਲਦਸਤਾ ਭੇਟ ਕੀਤਾ ਰੱਬ ਨੇ, ਉਹ ਸਾਨੂੰ ਹਵਾ ਤਾਂ ਦਿੰਦਾ ਹੀ ਦਿੰਦਾ।
ਹੂੰ। ਬਿਲਕੁਲ।
ਉਸ ਤੋਂ ਬਿਨਾਂ ਤੁਸੀਂ ਜਿਵੇਂ ਪੁੱਛਿਆ ਕਿ ਹੁਣ ਸਾਡੇ ਕੋਲ ਹਰੜ, ਬਹੇੜਾ, ਆਮਲਾ, ਤਿੰਨੋਂ ਘਰ ਦੇ ਵੈਦ ਕਹਾਵਤ ਆ, ਸਾਡੇ ਕੋਲ ਦਵਾਈਆਂ ਵੀ ਨੇ, ਸਾਨੂੰ ਖਾਣ ਲਈ ਫਰੂਟ ਵੀ ਮਿਲ ਰਿਹਾ, ਹਰ ਚੀਜ਼।
ਹਾਂ। ਹੂੰ। ਬਿਲਕੁਲ।
ਐਕਚੁਅਲੀ ਸਾਡੀ ਜਿਹੜੀ ਜਿਹੜੀ ਮੈਂ ਫਿਰ ਵਾਰ-ਵਾਰ ਡਿਵੈਲਪਮੈਂਟ ਦੇ ਮਾਡਲ ਦੀ ਗੱਲ ਕਰ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਪੰਜ ਸੌ ਸਾਲ ਪਿੱਛੇ ਚਲੇ ਜਾਈਏ, ਪਰ ਕੁਛ ਚੀਜ਼ਾਂ ਦੇ ਲਈ ਸਾਨੂੰ ਹਰੇਕ ਚੀਜ਼ ਨੂੰ ਮਸ਼ੀਨ ਚੋਂ ਲੰਘਾ ਕੇ ਖਾਣ ਦੀ ਆਦਤ ਪੈ ਗਈ।
ਹਾਂ। ਬਿਲਕੁਲ। ਹਾਂ।
ਤੁਸੀਂ ਕਿਤੇ ਦੇਖ ਲਓ, ਸਾਡੇ ਆਸ-ਪਾਸ ਕਿੰਨੀਆਂ ਚੀਜ਼ਾਂ ਪਈਆਂ ਹੋਈਆਂ।
ਬਿਲਕੁਲ।
ਸਾਡੇ ਕੋਲ ਪਹਿਲਾਂ ਅਸੀਂ ਜਿਹੜੀਆਂ ਚਟਨੀਆਂ ਸੀ ਹਰ ਘਰ 'ਚ ਕੁੱਟੀਆਂ ਜਾਂਦੀਆਂ ਸੀ, ਹੁਣ ਹੁਣ ਤੁਸੀਂ ਸੌ ਸੌਸ ਦੇ ਛੋਟੇ ਛੋਟੇ ਪਾਊਚ ਆ ਇੱਥੇ ਆਸੇ-ਪਾਸੇ ਕਿੰਨੇ ਖਿਲਰੇ ਤੁਹਾਨੂੰ ਮਿਲ ਜਾਣਗੇ।
ਹਾਂ। ਪਾਊਚ ਹੁੰਦੇ ਆ, ਬਿਲਕੁਲ। ਹਾਂ।
ਉਹ ਕੁਦਰਤੀ ਫਾਰਮ 'ਚ ਤਾਂ ਕੁ ਕੂੰਡੇ 'ਚ ਕੁੱਟਦੇ ਸੀ ਲੋਕ ਤੇ ਖਾ ਲੈਂਦੇ ਸੀ।
ਹਾਂ। ਬਿਲਕੁਲ।
ਉਹ ਹੁਣ ਉਹ ਚਟਨੀ ਤਾਂ ਖਾਧੀ ਜਾਂਦੀ ਹੈਗਾ, ਉਹ ਵੀ ਕੈਮੀਕਲ ਵਾਲੇ ਖਾਂਦੇ ਆ, ਤੇ ਪਾਊਚ ਉਹ ਉਹ ਇੱਥੇ ਇੱਥੇ ਖਿਲਰੇ ਪਏ ਆ, ਉੱਥੇ ਖਿਲਰੇ ਪਏ ਆ।
ਹਾਂ। ਉਹ ਵੀ ਕੈਮੀਕਲ। ਹਾਂ।
ਤੇ ਉਹ ਸਾਨੂੰ ਸਾਨੂੰ ਜਿਹੜਾ ਸਾਡਾ ਜਿਹੜਾ ਉਹ ਜਿਵੇਂ ਨਾ ਮੈਂ ਐਗਜ਼ਾਮਪਲ ਦਿੰਦਾ ਹੁੰਦਾ ਕਿ ਸੋਲਿਊਸ਼ਨ ਕੀ ਆ ਵੀ ਹਾਂ ਆਪਾਂ ਗੱਲ ਕਰਦੇ ਹਾਂ ਕਿ ਯਾਰ ਆਹ ਹੋ ਗਿਆ, ਆਹ ਹੋ ਗਿਆ।
ਹੂੰ
ਸਾਡਾ ਸੋਲਿਊਸ਼ਨ ਹੈ ਜਿਵੇਂ ਸਿਰਫ ਇੱਕ ਇੱਕੋ ਚੀਜ਼ ਤੇ ਨਿਰਭਰ ਕਰਦਾ, ਉਹ ਸਾਡਾ ਲਾਈਫ ਸਟਾਈਲ ਆ।
ਹੂੰ
ਜਿੰਨਾ ਲਾਈਫ ਸਟਾਈਲ ਅਸੀਂ ਨੇਚਰ ਪੱਕੀ ਰੱਖਾਂਗੇ, ਕੁਦਰਤ ਪੱਕੀ ਰੱਖਾਂਗੇ, ਉਨਾ ਹੀ ਜਿਹੜੀ ਸਾਡੀ ਅਸੀਂ ਤ- ਕੁਦਰਤ ਨਾਲ ਜੁੜੇ ਰਵਾਂਗੇ ਤੇ ਜਿਹੜੀ ਸਾਡੀ ਧਰਤ ਆ ਉਹਦੇ ਤੇ ਅਸੀਂ ਭਾਰ ਘੱਟ ਪਾਵਾਂਗੇ।
ਹੂੰ ਸਭ ਤੋਂ ਜ਼ਿਆਦਾ ਧਰਤੀ ਜੇ ਪਲੀਤ ਹੋ ਰਹੀ ਹੈ, ਉਹ ਕਿੰਨਾ ਕਾਰਨਾਂ ਕਰਕੇ ਹੋ ਰਹੀ ਹੈ? ਡੰਪਿੰਗ ਦੇ ਕਾਰਨ ਹੋ ਰਹੀ ਹੈ ਜਾਂ ਲੋਕਾਂ ਦੀ ਹੀ ਆਪਣੇ ਸੁਹਿਰਦਤਾ ਨਹੀਂ ਹੈਗੀ, ਜਿਸ ਤਰ੍ਹਾਂ ਇੱਥੇ ਵੀ ਆਪਾਂ ਖੜੇ ਹਾਂ, ਜਿੱਥੇ ਖਾ ਲਿਆ ਉੱਥੇ ਹੀ ਸੁੱਟ ਜਾਂਦੇ ਨੇ, ਉਹਦੇ ਨਾਲ ਪਲੀਤ ਹੋ ਰਹੀ ਹੈ?
ਐਕਚੁਅਲੀ ਕੀ ਆ, ਮੈਂ ਅ, ਜਦੋਂ ਵੀ ਆਏ ਕੋਈ ਪੁੱਛਦਾ ਵੀ ਧਰਤੀ ਤੇ ਕੌਣ, ਤੁਸੀਂ ਸਿੰਪਲ ਭਾਸ਼ਾ 'ਚ ਉਹਦਾ ਸਵਾਲ ਇਹ ਬਣਦਾ ਵੀ ਗੰਦ ਕੌਣ ਪਾਉਂਦਾ, ਉਹ ਅਸੀਂ ਹਮਾਮ 'ਚ ਸਾਰੇ ਨੰਗੇ ਆ।
ਹਾਂ ਹਾਂ ਹਾਂ
ਜੇ ਤੁਸੀਂ ਕਹੋ ਕਿ ਸ਼ਹਿਰ ਦੀ ਗੱਲ ਆ ਜਾਂਦੀ ਆ, ਲੋਕ ਕਹਿੰਦੇ ਜੀ ਲੁਧਿਆਣੇ ਜੀ ਫੈਕਟਰੀਆਂ ਵਾਲੇ ਆਹ ਕਰੀ ਜਾਂਦੇ ਆ, ਹਨਾ, ਜਿਹੜੇ ਲੋਕ ਘਰਾਂ 'ਚ ਗੰਦ ਪਾਈ ਜਾਂਦੇ ਆ, ਲੋਕ ਈਵਨ ਪੱਚੀ ਤੀਹ ਲੱਖ ਦੀ ਗੱਡੀ 'ਚ ਜਾ ਰਹੇ ਹੁੰਦੇ ਆ ਮੈਕਡੀ ਤੋਂ ਤੇ ਖਾਂਦੇ ਆ ਤੇ ਬਾਹਰ ਸੁੱਟ ਦਿੰਦੇ ਆ।
ਹਾਂ ਹਾਂ ਹੂੰ
ਫਾਰਮਰ ਆ, ਕਿਸਾਨ ਆ, ਕਿਸਾਨ ਖੇਤ 'ਚ ਕੀ ਪਾਉਣਾ ਪੈ ਰਿਹਾ ਤੇ ਕੀ ਪਾਉਣਾ ਚਾਹੀਦਾ ਸੀ ਆ।
ਹੂੰ
ਤਾਂ ਉਹ ਤੁਸੀਂ ਚਾਹੇ ਕੋਈ ਨੌਕਰੀ ਵਾਲਾ ਬੰਦਾ ਜਾਂ ਈਵਨ ਹੁਣ ਤੁਸੀਂ ਕਹਿੰਦੇ ਅਸੀਂ ਅਸੀਂ ਕਹਿੰਦੇ ਯਾਰ ਪੜ੍ਹੇ ਲਿਖੇ ਵਰਗ ਆ, ਉਹ ਉਹ ਸੁਹਿਰਦ ਆ, ਤੇ ਆ ਇੱਥੇ M S C P H D ਵਾਲੇ ਬੈਠੇ ਆ, ਲੋਕ ਬਹਿੰਦੇ ਆ ਰੋਜ਼ ਡੇਲੀ ਸਟੂਡੈਂਟ ਹੋਮ, ਤੇ ਇੱਥੇ ਵੀ ਆਸ-ਪਾਸ ਤੁਸੀਂ ਹਾਲਾਤ ਆਪਾਂ ਦੇਖੇ ਆ, ਸਵੇਰ ਦੇ ਵਾਕ ਕਰ ਰਹੇ ਆ, ਕਿੰਨੇ ਪਲਾਸਟਿਕ ਦੇ ਯੂਨੀਵਰਸਿਟੀ ਦੀ ਅਥਾਰਟੀਆਂ ਨੇ ਕਿੰਨੇ ਕੂੜਾਦਾਨ ਰੱਖੇ ਹੋਏ ਆ, ਹਰ ਕੁਛ ਕੁਛ ਫੁੱਟ ਤੇ ਪਏ ਹੋਏ ਆ, ਤੇ ਕਿਸੇ ਦੇ ਮਹਾਤੜ ਦੇ ਵਿੱਚ ਇਹ ਨਹੀਂ ਹੈਗਾ ਵੀ ਮੈਂ ਦਸ ਫੁੱਟ ਤੁਰ ਕੇ ਜਿਹੜਾ ਜਿਹੜੀਆਂ ਜੋ ਵੀ ਉਹਨੇ ਕੁਛ ਖਾਧਾ ਜਾਂ ਪੀਤਾ, ਪਲਾਸਟਿਕ ਦੀਆਂ ਬੋਟਲਸ ਨੇ ਜਾਂ ਕੀ ਉਹਦੇ ਵਿੱਚ ਸੁੱਟਦਾ।
ਹੂੰ ਹੂੰ ਬਿਲਕੁਲ। ਹਾਂ। ਹੂੰ ਬਿਲਕੁਲ। ਹੂੰ ਹੂੰ ਹੂੰ
ਤਾਂ ਉਹ ਇੱਕ ਉਹ ਜਿਹੜੀ ਮੈਂ ਹਮੇਸ਼ਾ ਕਹਿੰਦਾ ਵੀ ਪ੍ਰਦੂਸ਼ਿਤ ਜਦੋਂ ਥਾਂ ਦੀ ਗੱਲ ਆਉਂਦੀ ਹੈ ਨਾ ਵਿਸ਼ਵ ਦੀ, ਤਾਂ ਮੈਂ ਹਮੇਸ਼ਾ ਕਹਿੰਦਾ ਹਿਊਮਨ ਮਾਈਂਡ ਆ, ਪ੍ਰਦੂਸ਼ਣ ਇੱਥੇ ਫਸਿਆ ਹੋਇਆ, ਇਹਨੂੰ ਸਾਫ਼ ਕਰਨ ਦੀ ਲੋੜ ਆ।
ਹੂੰ ਹੂੰ ਹੂੰ
ਤੇ ਉਹ ਜਿਹੜੇ ਆਪਾਂ ਇੱਦਾਂ ਦੇ ਈਵੈਂਟ ਕਰਦੇ ਰਹਿੰਦੇ ਆ, ਉਹਦਾ ਮੁੱਖ ਮੁੱਦਾ ਮਕਸਦ ਹੀ ਇਹ ਆ ਕਿ ਅਸੀਂ ਲੋਕਾਂ ਦੀ ਸੋਚ, ਤਾਂ ਹੀ ਸੰਸਥਾ ਦਾ ਨਾਂ ਵੀ ਸੋਚ ਰੱਖਿਆ ਹੋਇਆ ਕਿ ਸੋਚ ਬਦਲੀਏ।
ਹੂੰ ਬਿਲਕੁਲ। ਹਾਂ।
ਜੇ ਉਹ ਸੋਚ ਬਦਲ ਗਈ ਤਾਂ ਫਿਰ ਬਦਲਾਵ ਧਰਤੀ ਤੇ ਵੀ ਸ਼ੁਰੂ ਹੋ ਜਾਣਾ।
ਬਿਲਕੁਲ। ਤਾਂ ਜੇ ਸੋਚ ਬਦਲ ਗਈ ਤਾਂ ਧਰਤੀ ਤੇ ਬਦਲਾਅ ਵੀ ਸ਼ੁਰੂ ਹੋ ਜਾਣਾ। ਧਰਤੀ ਨੂੰ ਜਿਹੜੇ ਲੋਕ ਪਲੀਤ ਕਰ ਰਹੇ ਨੇ, ਸਭ ਤੋਂ ਪਹਿਲਾਂ ਉਹ ਆਪਣਾ ਠੀਕ ਕਰਨ ਕਿ ਧਰਤੀ ਤੇ ਅਸੀਂ ਕੁਛ ਵੀ ਗੰਦ ਨਹੀਂ ਸੁੱਟਣਾ। ਜੇਕਰ ਕੋਈ ਅਸੀਂ ਕੁਛ ਖਾਂਦੇ ਵੀ ਹਾਂ ਤਾਂ ਕੂੜੇਦਾਨ ਦੇ ਵਿੱਚ ਚੀਜ਼ ਪਾਈਏ ਤਾਂ ਕਿ ਅਸੀਂ ਆਪਣਾ ਆਲਾ ਦੁਆਲਾ ਵੀ ਸਾਫ਼ ਰੱਖ ਸਕੀਏ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।